ਜੋ ਮੰਗੈ ਠਾਕੁਰ ਆਪਣੇ ਤੇ, ਸਾਰੇ ਪੜ੍ਹੋ, ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ, ਜਪੋ, ਜੋ ਮੰਗੈ ਸੋਈ ਸੋਈ ਦੇਵੈ, ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ, ਜੋ ਮੰਗੈ ਠਾਕੁਰ ਆਪਣੇ ਤੇ, ਜੋ। ਗੱਜ ਕੇ ਪੜ੍ਹੋ। ਸਾਧ ਸੰਗਤ, ਲੰਗਰ ਸਾਰਾ ਦਿਨ ਹੀ ਚੱਲਣਾ ਹੈ। ਇਹ ਨਾ ਹੋਵੇ ਵੀ ਤੁਹਾਨੂੰ ਲੱਗਦਾ ਲੰਗਰ ਸ਼ਾਇਦ ਖਤਮ ਹੋ ਜਾਣਾ। ਸਾਰਾ ਦਿਨ ਹੀ ਚੱਲਣਾ ਹੈ। ਬਹਿ ਜਾਓ, ਗੁਰੂ ਦਾ ਜਾਪ ਕਰੀਏ ਆਪਾਂ, katha ਸੁਣੋ। ਜਿਨ੍ਹਾਂ ਨੇ katha ਸੁਣਨੀ ਲਾਗੇ ਆ ਜਾਓ, ਜਿਨ੍ਹਾਂ ਨੇ ਜਾਣਾ ਉਹ ਜਾ ਸਕਦੇ, ਪਲੀਜ਼ ਅੱਗੇ ਆ ਜਾਓ। ਇਹ ਤੁਸੀਂ ਰੀਤ ਇੱਦਾਂ ਦੀ ਬਣਾਈ ਹੋਈ ਇੱਥੇ, ਆਪਾਂ ਕੀ ਕਰ ਸਕਦੇ? ਅੱਗੇ ਆ ਜਾਓ ਉੱਠ ਕੇ, ਪਲੀਜ਼ ਅੱਗੇ ਆ ਜਾਓ, ਲਾਗੇ ਆ ਜਾਓ, ਕਿਉਂਕਿ ਕੰਮ ਲੰਗਰ ਤੱਕ ਹੀ ਹੈ ਨਾ। ਅੱਗੇ ਆ ਜਾਓ ਪਲੀਜ਼। ਜਿਨ੍ਹਾਂ ਨੇ katha ਸੁਣਨੀ ਅੱਗੇ ਆ ਜਾਓ, ਕੀਰਤਨ katha, ਜਿਨ੍ਹਾਂ ਨੇ ਜਾਣਾ ਉਹ ਜਾਓ। ਪੜ੍ਹੋ। ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ, ਵਾਹ ਵਾਹ, ਜੋ ਮੰਗੈ ਸੋਈ ਸੋਈ ਦੇਵੈ, ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ, ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ। ਆਖੋ ਸਤਿਨਾਮ ਸ੍ਰੀ, ਫਿਰ ਆਖੋ ਜੀ ਸਤਿਨਾਮ ਸ੍ਰੀ, ਫਿਰ ਆਖੋ ਜੀ ਸਤਿਨਾਮ ਸ੍ਰੀ। ਸਾਰੇ ਪਰਿਵਾਰਾਂ ਵੱਲੋਂ ਜਿੱਥੇ ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ, ਸੰਤ ਬਾਬਾ ਤੇਜਾ ਸਿੰਘ ਜੀ, ਸੰਤ ਬਾਬਾ ਇਕਬਾਲ ਸਿੰਘ ਜੀ, ਤਿੰਨਾਂ ਦੀ ਮਿੱਠੀ ਪਿਆਰੀ ਯਾਦ ਅੰਦਰ ਸਮੂਹ ਪਰਿਵਾਰਾਂ ਵੱਲੋਂ ਸ਼੍ਰੀ ਅਖੰਡ ਜਾਪ ਆਰੰਭ ਸਨ, ਉਹਨਾਂ ਦੀ ਮਿੱਠੀ ਪਿਆਰੀ ਯਾਦ ਮਨਾਈ ਜਾ ਰਹੀ ਹੈ। ਉੱਥੇ ਕੁਝ ਪਰਿਵਾਰਾਂ ਵੱਲੋਂ ਆਪਣੇ ਬੱਚਿਆਂ ਦੇ ਜਨਮ ਦਿਨ ਦੀ ਖੁਸ਼ੀ ਅੰਦਰ ਵੀ ਸਤਿਗੁਰੂ ਜੀਆਂ ਦੇ ਚਰਨ ਪਰਸੇ ਸਨ।
ਗੁਰੂ ਕੋਲੋਂ ਜੋ ਵੀ ਆਪਾਂ ਮੰਗਦੇ ਹਾਂ, ਮੰਗਣ ਵਿੱਚ ਵਿਸ਼ਵਾਸ ਚਾਹੀਦਾ ਔਰ ਅਰਦਾਸ ਵਿੱਚ ਆਸ ਚਾਹੀਦੀ ਹੈ। ਦੋ ਚੀਜ਼ਾਂ ਹੋਣ, ਆਸ ਤੇ ਵਿਸ਼ਵਾਸ, ਫਿਰ ਅਰਦਾਸ ਪੂਰੀ ਹੁੰਦੀ ਹੈ। ਜੇ ਆਸ ਕਿਸੇ ਹੋਰ ਤੇ ਹੋਵੇ, ਅਰਦਾਸ ਕਿਸੇ ਹੋਰ ਅੱਗੇ ਹੋਵੇ, ਤੇ ਫਿਰ ਸਾਧ ਸੰਗਤ ਉਹ ਅਰਦਾਸ ਪੂਰੀ ਨਹੀਂ ਹੁੰਦੀ। ਦੋ ਕਾਰਨ ਨੇ। ਇੱਕ, ਅਰਦਾਸ ਨਾ ਪੂਰੀ ਹੋਣ ਦਾ ਕਾਰਨ ਇਹ ਹੈ ਕਿ ਵਿਸ਼ਵਾਸ ਨਹੀਂ ਹੈ, ਆਸ ਕਿਸੇ ਹੋਰ ਉੱਤੇ ਹੈ। ਔਰ ਦੂਜਾ ਕਾਰਨ ਇਹ ਹੈ ਵੀ ਸੇਵਾ ਥੋੜ੍ਹੀ ਹੈ ਤੇ ਮੰਗ ਕੋਈ ਜ਼ਿਆਦਾ ਰਿਹਾ। ਇਹਨੂੰ ਮਹਾਰਾਜ ਕਹਿੰਦੇ ਸੇਵਾ ਥੋੜ੍ਹੀ ਮੰਗਣ ਬਹੁਤਾ, ਮਹਿਲ ਨਾ ਪਾਵੈ ਕਹਿ ਤੋ ਪੋਤਾ। ਭਾਈ ਸੇਵਾ ਥੋੜ੍ਹੀ ਹੈ, ਮੰਗ ਜ਼ਿਆਦਾ ਰਹੇ ਹੋ, ਇਸ ਕਰਕੇ ਗੁਰੂ ਉਹ ਅਰਦਾਸ ਨੂੰ ਡਿਲੇ ਕਰਦਾ ਰਹਿੰਦਾ, ਪੂਰੀ ਨਹੀਂ ਹੁੰਦੀ ਉਹ ਅਰਦਾਸ। ਦੂਜਾ ਕਾਰਨ, ਆਸ ਕਿਸੇ ਹੋਰ ਉੱਤੇ ਹੈ, ਵਿਸ਼ਵਾਸ ਨਹੀਂ ਹੈ ਮੰਗਣ ਵਿੱਚ। ਸਿੱਖ ਨੂੰ ਇਹ ਯਾਦ ਹੋਣਾ ਚਾਹੀਦਾ ਕਿ ਮੰਗਣਾ ਕਿਹਦੇ ਕੋਲੋਂ। ਸੰਸਾਰੀ ਤੌਰ ਤੇ ਬੰਦਿਆਂ ਕੋਲੋਂ ਮੰਗਣ ਨਾ ਲੱਗ ਜਾਏ। ਮਨੁੱਖ ਜੇ ਬੰਦੇ ਕੋਲੋਂ ਮੰਗੇਗਾ, ਬੰਦਾ ਨਹੀਂ ਕਿਸੇ ਨੂੰ ਰਜਾ ਸਕਦਾ। ਮਨੁੱਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਇੱਕ ਹੈ ਭਗਵਾਨ, ਜਿਸ ਕੈ ਦੀਐ ਰਹੈ ਅਘਾਏ, ਬਹੁਰ ਨ ਤ੍ਰਿਸ਼ਨਾ ਲਾਗੈ ਆਏ। ਉਹਦੇ ਦਿੱਤਿਆਂ ਬੰਦਾ ਰੱਜ ਜਾਂਦਾ, ਬੰਦੇ ਦੇ ਦਿੱਤਿਆਂ ਬੰਦਾ ਨਹੀਂ ਰੱਜਦਾ। ਇਸ ਲਈ ਮਹਾਰਾਜ ਕਹਿੰਦੇ ਆਸ ਇੱਕ ਤੇ ਹੋਣੀ ਚਾਹੀਦੀ ਹੈ। ਜਿਹਦੇ ਅੱਗੇ ਅਰਦਾਸ ਕੀਤੀ ਉਹਦੇ ਉੱਤੇ ਆਸ ਤੇ ਵਿਸ਼ਵਾਸ ਹੋਵੇ, ਫਿਰ ਅਰਦਾਸ ਪੂਰੀ ਹੋਏਗੀ। ਇਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ, ਧਰ ਜੀਅਰੇ ਇਕ ਟੇਕ ਤੂੰ। ਪੜ੍ਹੋ, ਧਰ ਜੀਅਰੇ ਇਕ ਟੇਕ ਤੂੰ। ਪੜ੍ਹੋ, ਧਰ ਜੀਅਰੇ। ਹਾਂ, ਤੁਹਾਡੀ ਆਵਾਜ਼ ਹੋਣੀ ਚਾਹੀਦੀ। ਫਿਰ ਪੜ੍ਹੋ, ਧਰ ਜੀਅਰੇ ਇਕ ਟੇਕ ਤੂੰ, ਲਾਹੇ ਵਿਡਾਨੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਭਾਈ ਆਸ ਇੱਕ ਤੇ ਰੱਖੀ, ਟੇਕ ਇੱਕ ਤੇ ਰੱਖੀ, ਕਾਰਜ ਸੁਹੇਲਾ ਹੋ ਜਾਣਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਔਰ ਫਿਰ ਮਹਾਰਾਜ ਕਹਿੰਦੇ ਭਾਈ ਵਿਸ਼ਵਾਸ ਰੱਖ ਕੇ ਅਰਦਾਸ ਕਰੀ। ਥਿਰ ਘਰ ਵੈਸੋ ਹਰ ਜਨ ਪਿਆਰੇ। ਪੜ੍ਹੋ, ਥਿਰ ਘਰ। ਅੱਛਾ, ਹੋਰ ਲੱਗ ਆ ਜਾਓ, ਤੁਸੀਂ ਖਾਲੀ ਕਿਉਂ ਬੈਠੇ ਹੋ? ਪਲੀਜ਼ ਅੱਗੇ ਆ ਜਾਓ ਉੱਠ ਕੇ। ਮੈਂ ਮਿੰਟ 15 ਕੁ ਲਾਉਣੇ, ਕਿਉਂ ਮੈਂ ਅੱਗੇ ਜਾਣਾ, ਤੁਹਾਡਾ ਸਿਸਟਮ ਨਹੀਂ ਮੈਨੂੰ ਸਹੀ ਲੱਗਦਾ। ਅੱਗੇ ਆ ਜਾਓ ਸਾਰੇ ਉੱਠ ਕੇ, ਇਕੱਠੇ ਜਿਹਾ ਹੋ ਕੇ ਬੈਠੋ। ਜਦੋਂ ਬਹਿਣਾ ਘੰਟਾ ਬੈਠਿਆ ਕਰੋ ਦਰਬਾਰ ਵਿੱਚ। ਇੱਥੇ ਕੋਈ ਮੈਨੂੰ ਕਾਲਜ ਯੂਨੀਵਰਸਿਟੀ ਦੱਸ ਦਿਓ ਜਿੱਥੇ ਕੋਈ ਸਟੂਡੈਂਟ ਮੱਥਾ ਟੇਕ ਕੇ ਪਰਕਰਮਾ ਕਰਕੇ ਚੱਲ ਜਾਏ ਤੇ ਕਾਲਜ ਵਾਲੇ ਉਹਨੂੰ ਡਿਗਰੀ ਦੇ ਦੇਣ।
ਕੋਈ ਕਾਲਜ ਯੂਨੀਵਰਸਿਟੀ ਦੱਸੋ, ਸਟੂਡੈਂਟ ਵਿਦਿਆਰਥੀ ਆਵੇ, ਕਾਲਜ ਦੇ ਗੇਟ ਤੇ ਮੱਥਾ ਟੇਕ ਕੇ ਪਰਿਕਰਮਾ ਕਰਕੇ ਚਲਾ ਜਾਏ, ਕਾਲਜ ਵਾਲੇ ਡਿਗਰੀ ਨਹੀਂ ਦਿੰਦੇ ਉਹਨੂੰ, ਪੜ੍ਹਨਾ ਪੈਂਦਾ। ਗੁਰਦੁਆਰੇ ਮੱਥਾ ਟੇਕ ਕੇ ਜਾਣ ਵਾਸਤੇ ਜਾਂ ਲੰਗਰ ਵਾਸਤੇ ਨਹੀਂ ਹੁੰਦੇ। ਕੀਰਤਨ katha ਦਾ ਕੋਈ ਪਰਪਜ਼ ਹੈ। ਇਹ ਇਕੱਲਾ ਪੌਂਡਾਂ ਵਾਸਤੇ ਵੀ ਨਹੀਂ ਵੀ ਤੁਸੀਂ ਪੌਂਡ ਹੀ ਚੜਾਉਣੇ ਨੇ। ਇੱਕ ਵੀ ਪੈਸਾ ਨਾ ਦਿਓ, ਪਰ ਬੈਠਣ ਦੀ ਤਰਤੀਬ ਸਹੀ ਰੱਖੋ। ਪੜ੍ਹੋ ਇੱਕ ਵਾਰ ਸਾਰੇ। ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ, ਜੋ ਮੰਗੈ ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ। ਗੱਜ ਕੇ, ਜੋ ਮੰਗੈ, ਵਾਹ ਵਾਹ, ਜੋ ਮੰਗੈ। ਆਖੋ ਸਤਨਾਮ ਸ੍ਰੀ। ਧਰ ਜੀਅਰੇ ਇੱਕ ਟੇਕ ਤੂੰ ਲਾਹੇ ਵਿਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਫਿਰ ਵਿਸ਼ਵਾਸ ਚਾਹੀਦਾ, ਥਿਰ ਘਰ ਵੈਸੋ। ਥਿਰ ਦਾ ਅਰਥ ਹੈ ਟਿਕਾਓ। ਭਾਈ ਅਰਦਾਸ ਕੀਤੀ, ਹੁਣ ਵਿਸ਼ਵਾਸ ਰੱਖੀ। ਦੁਨਿਆਵੀ ਦੁੱਧ ਦਾ ਵੀ ਦਹੀਂ ਜੰਮਣ ਵਿੱਚ 4-5 ਘੰਟੇ ਲੱਗਦੇ ਨੇ ਜਾਗ ਲਾਉਣ ਤੋਂ ਬਾਅਦ। ਅਰਦਾਸ ਕਰਨ ਤੋਂ ਬਾਅਦ ਵਿਸ਼ਵਾਸ ਰੱਖ। ਕਿਸਾਨ ਖੇਤ ਵਿੱਚ ਬੀਜ ਬੀਜਦਾ ਹੈ, ਸੱਜਣੋ 6 ਮਹੀਨੇ ਇੰਤਜ਼ਾਰ ਕਰਦਾ, ਫਿਰ ਕਿੱਲੋਆਂ 'ਚ ਪਾਇਆ ਬੀਜ ਕੁਆਂਟਲਾਂ 'ਚ ਕੱਢਦਾ ਟਰਾਲੀਆਂ ਭਰ ਕੇ। ਇੱਦਾਂ ਅਰਦਾਸ ਕਰਕੇ ਵਿਸ਼ਵਾਸ ਚਾਹੀਦਾ। ਇਹ ਨਾ ਹੋਵੇ ਇੱਥੇ ਵੀ ਅਰਦਾਸ ਕਰ ਲਈ, ਫਿਰ ਕਿਸੇ ਨੇ ਹੋਰ ਪਾਸੇ ਦੱਸਿਆ ਉੱਧਰ ਵੀ ਚਲੇ ਗਏ, ਕਿਸੇ ਨੇ ਸੁੱਖਣਾ ਦੱਸੀ ਉਹ ਵੀ ਸੁੱਖ ਲਈ, ਕਿਸੇ ਨੇ ਧਾਗਾ ਤਵੀਤ ਕਿਹਾ ਉਹ ਵੀ। ਮੈਂ ਤੇ ਬੜਾ ਹੈਰਾਨ ਹੁੰਦਾ, ਇਹਨਾਂ ਕੰਟਰੀਆਂ ਵਿੱਚ ਵੀ ਲੋਕ ਵਹਿਮਾਂ ਭਰਮਾਂ 'ਚ ਨੇ, ਇਹਨਾਂ ਦੇਸ਼ਾਂ ਵਿੱਚ ਵੀ ਲੋਕ ਹੱਥ ਵਿਖਾ ਰਹੇ ਨੇ, ਇਹਨਾਂ ਦੇਸ਼ਾਂ ਵਿੱਚ ਵੀ ਲੋਕ ਵਸਤੂ ਸ਼ਾਸਤਰ ਪੁੱਛ ਰਹੇ ਨੇ ਕਿ ਕਾਰੋਬਾਰ ਨਹੀਂ ਜੀ ਚੱਲਦਾ। ਉਹ ਕਹਿੰਦੇ ਤੁਹਾਡਾ ਟਾਇਲਟ ਗਲਤ ਬਣੀ ਹੋਈ ਹੈ, ਪੌੜੀ ਗਲਤ ਚੜ੍ਹੀ ਹੋਈ ਹੈ। ਇਹ ਇੱਥੇ ਵੀ ਲੋਕ ਕਰ ਰਹੇ ਨੇ। ਔਰ ਬੜੀ ਹੈਰਾਨਗੀ ਵਾਲੀ ਗੱਲ, ਦੁਕਾਨ ਖੋਲ੍ਹਦੇ ਆ, ਪਾਤਸ਼ਾਹ ਦੀ ਫੋਟੋ ਲੱਗੀ ਹੈ, ਮੱਥਾ ਟੇਕ ਰਹੇ ਨੇ, ਸੁਖਮਨੀ ਸਾਹਿਬ ਦਾ ਪਾਠ ਲੱਗਾ ਹੋਇਆ ਟੇਪ ਵਿੱਚ, ਉਹ ਵੀ ਚੱਲ ਰਿਹਾ, ਜਪਜੀ ਸਾਹਿਬ ਵੀ ਪੜ੍ਹਦੇ ਹੋ, ਫਿਰ ਵੀ ਚਿੱਤ ਵਿੱਚ ਇਹ ਆਉਂਦਾ ਹੈ ਕਿ ਨਿੰਬੂ ਮਿਰਚਾਂ ਨਹੀਂ ਟੰਗੀਆਂ, ਕਿਸੇ ਦਾ ਨਜ਼ਰ ਲੱਗ ਗਈ, ਕਾਰੋਬਾਰ ਨਹੀਂ ਚੱਲਦਾ, ਸਾਡਾ ਕਾਰੋਬਾਰ ਰੁਕ ਗਿਆ। ਭਾਈ ਵਿਸ਼ਵਾਸ ਨਹੀਂ। ਪਾਤਸ਼ਾਹ ਕਹਿੰਦੇ ਵਿਸ਼ਵਾਸ ਰੱਖੀ, ਤੇਰਾ ਕੋਈ ਕਾਰਜ ਨਹੀਂ ਰੁਕ ਸਕਦਾ। ਪੜ੍ਹੋ, ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਦੁਸ਼ਟ ਦੂਤ ਪਰਮੇਸ਼ਰ ਮਾਰੇ।
ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਪਰ ਵਿਸ਼ਵਾਸ ਚਾਹੀਦਾ ਹੈ, ਸੰਗਤ ਵਿੱਚ ਬਹਿ ਕੇ ਨਾਮ ਜਪ ਤੇ ਗੁਰੂ ਤੇ ਰੱਖ ਵਿਸ਼ਵਾਸ। ਕਿਹੜੀ ਚੀਜ਼ ਹੈ ਜਿਹੜੀ ਗੁਰੂ ਕੋਲੋਂ ਨਹੀਂ ਮਿਲਦੀ? ਇੱਕ ਸ਼ਬਦ ਮੈਂ ਤੁਹਾਨੂੰ ਸ਼ਰਵਣ ਕਰਵਾਵਾਂ। ਉਹਦੇ ਵਿੱਚ ਮਹਾਰਾਜ ਨੇ ਕਿਹਾ, ਤੈਨੂੰ ਨਿਰਾਸ਼ਤਾ ਹੋ ਰਹੀ ਹੈ ਵੀ ਮੇਰੇ ਕੰਮ ਨਹੀਂ ਬਣਦੇ, ਸੇਵਾ ਕਰਕੇ ਅਰਦਾਸ ਕਰ। ਤੈਨੂੰ ਕੋਈ ਰੋਗ ਲੱਗ ਗਿਆ, ਇਲਾਜ ਨਹੀਂ ਹੋ ਰਿਹਾ, ਸੇਵਾ ਕਰਕੇ ਵਿਸ਼ਵਾਸ ਰੱਖ ਕੇ ਅਰਦਾਸ ਕਰ। ਜਿਹੜੇ ਰੋਗਾਂ ਤੋਂ ਵੈਦ ਜਵਾਬ ਦੇ ਦਿੰਦੇ ਨੇ, ਡਾਕਟਰ ਜਵਾਬ ਦੇ ਦਿੰਦੇ ਨੇ, ਉਹਨਾਂ ਰੋਗਾਂ ਦਾ ਇਲਾਜ ਗੁਰੂ ਵੈਦ ਕਰ ਦਿੰਦਾ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਪਾਤਸ਼ਾਹ ਨੇ ਕਿਹਾ, ਭਾਈ ਤੇਰੇ ਕੋਲ ਧਨ ਨਹੀਂ ਜੁੜ ਰਿਹਾ, ਸੇਵਾ ਕਰ ਤੇ ਅਰਦਾਸ ਕਰ ਔਰ ਵਿਸ਼ਵਾਸ ਰੱਖੀ, ਉਹ ਧਨ ਦੁਨਿਆਵੀ ਧਨ ਵਿੱਚ ਵੀ ਬਰਕਤਾਂ ਪੈਣ ਲੱਗ ਪੈਣ। ਇੱਕੋ ਹੀ ਸ਼ਬਦ ਵਿੱਚ ਸਾਰੀਆਂ ਗੱਲਾਂ ਕਹੀਆਂ। ਫਿਰ ਅਖੀਰ ਤੇ ਪਤਾ ਕੀ ਕਿਹਾ? ਤੇਰੀ ਸੁਰਤ ਨਹੀਂ ਜੁੜਦੀ ਸ਼ਬਦ ਵਿੱਚ, ਤੂੰ ਭਗਤੀ ਕਰਨੀ ਚਾਹੁੰਦਾ, ਜਾਂ ਸੰਗਤ ਦੀ ਸੇਵਾ ਕਰਕੇ ਅਰਦਾਸ ਕਰ। ਕਿਹੜੀ ਚੀਜ਼ ਜਿਹੜੀ ਸੇਵਾ ਚੋਂ ਨਹੀਂ ਮਿਲਦੀ, ਤੂੰ ਸੇਵਾ ਕਰਕੇ ਅਰਦਾਸ ਕਰੀ, ਤੇਰੀ ਸੁਰਤ ਜੁੜਨ ਲੱਗ ਜਾਏਗੀ। ਜੋ ਮੰਗੋਗੇ ਉਹ ਮਿਲਦਾ। ਇਹਨੂੰ ਮਹਾਰਾਜ ਕਹਿੰਦੇ ਪਾਸ਼ੰ ਕਰੋਤ ਅਗਰਣੀ ਵੈ। ਇਹ ਸ਼ਲੋਕ ਪੰਜਵੇਂ ਪਾਤਸ਼ਾਹ ਦਾ ਔਰ ਸਹਿਸ ਕਿਰਤੀ ਬਾਣੀ ਚ ਹੈ, ਪੜੋ। ਪਾਸ਼ੰ ਕਰੋਤ ਅਗਰਣੀ ਵੈ, ਕਹਿੰਦੇ ਤੂੰ ਪਛੜ ਗਿਆ, ਤੈਨੂੰ ਲੱਗਦਾ ਮੈਂ ਪਿੱਛੇ ਰਹਿ ਗਿਆ, ਦੁਨੀਆ ਅੱਗੇ ਲੰਘ ਗਈ। ਜਾ ਸੇਵਾ ਕਰ ਗੁਰੂ ਦੇ ਦਰ ਤੇ ਔਰ ਵਿਸ਼ਵਾਸ ਰੱਖੀ, ਤੈਨੂੰ ਗੁਰੂ ਪਿੱਛੋਂ ਚੁੱਕ ਕੇ ਆਗੂ ਬਣਾ ਦੇਗਾ। ਪਾਸ਼ੰ ਕਰੋਤ ਅਗਰਣੀ ਵੈ ਨਿਰਾਸੰ ਆਸ ਪੂਰਨ। ਕਹਿੰਦੇ ਤੇਰੀ ਆਸ ਨਹੀਂ ਪੂਰੀ ਹੁੰਦੀ, ਜਾਂ ਸੇਵਾ ਕਰ ਸੰਗਤ ਦੀ, ਅਰਦਾਸ ਕਰ। ਪਰ ਇੱਕ ਗੱਲ ਯਾਦ ਰੱਖੀ, ਸੇਵਾ ਕਰਕੇ ਨਿੰਦਿਆ ਨਾ ਕਿਸੇ ਦੀ ਕਰਨੀ ਬਾਹਰ ਜਾ ਕੇ, ਸੇਵਾ ਕਰਕੇ ਚੁਗਲੀ ਨਾ ਕਰੀ ਕਿਸੇ ਦੀ। ਕਈ ਵਾਰ ਗੁਰਦੁਆਰਿਆਂ 'ਚ ਵੀ ਕੰਮ ਚੱਲਦਾ, ਆਪਾਂ ਸੇਵਾ ਵੀ ਕਰਦੇ ਹਾਂ, ਫਿਰ ਅੱਧਾ ਘੰਟਾ ਥੱਲੇ ਕਿਸੇ ਦੀ ਨਿੰਦਿਆ, ਕਿਸੇ ਦੀ ਚੁਗਲੀ ਵੀ ਕੀਤੀ, ਉਹ ਸੇਵਾ ਵਿਅਰਥ ਹੋ ਜਾਂਦੀ। ਉਹਦੇ ਬਾਰੇ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਜਿਸ ਅੰਦਰ ਚੁਗਲੀ ਚੁਗਲੋ ਵੱਜੈ, ਕੀਤਾ ਕਰਤਿਆਂ ਉਸ ਦਾ ਸਭ ਗਿਆ। ਭਾਈ ਉਹਨੇ ਚੁਗਲੀ ਕਰਤੀ, ਉਹਦਾ ਸਾਰਾ ਕੁਝ ਗਿਆ ਜਿਹੜੀ ਸੇਵਾ ਕੀਤੀ। ਜੇ ਉਹਨੇ ਨਿੰਦਿਆ ਕਰਤੀ, ਜੇ ਉਹ 68 ਤੀਰਥ ਨਹਾਵੇ, ਜੇ ਉਹ ਦਵਾਦਸ ਸਿਲਾ ਪਜਾਵੇ, ਜੇ ਉਹ ਕੂਪ ਤਟਾ ਦੇਵਾਵੇ, ਕਰੇ ਨਿੰਦ ਸਭ ਬਿਰਥਾ ਜਾਵੇ। ਕਹਿੰਦੇ ਉਹਨੇ ਨਿੰਦਿਆ ਕਰਤੀ, ਸਾਰੀ ਸੇਵਾ ਵਿਅਰਥ। ਇਸ ਲਈ ਸੇਵਾ ਕਰਨ ਤੋਂ ਬਾਅਦ ਕੋਈ ਨਿੰਦਿਆ ਕੋਈ ਚੁਗਲੀ ਨਹੀਂ। ਗੁਰੂ ਅੱਗੇ ਅਰਦਾਸ ਕਰਕੇ ਆਪਣੇ ਘਰ ਜਾਓ, ਤੁਹਾਡੀ ਅਰਦਾਸ ਪੂਰੀ ਹੋਏਗੀ। ਜੇ ਥੱਲੇ ਖਲੋ ਕੇ ਨਿੰਦਿਆ ਚੁਗਲੀ ਕਰਨੀ ਹੈ, ਫਿਰ ਨਹੀਂ ਉਹ ਪੂਰੀ ਹੋਣੀ। ਇਹ ਮਹਾਰਾਜ ਨੇ ਨਾਲ ਦੀ ਨਾਲ ਪਰਹੇਜ਼ ਦੱਸਿਆ।
ਜੋ ਮੰਗੋਗੇ ਉਹ ਮਿਲਦਾ। ਫਿਰ ਪੜ੍ਹੋ, ਕਹਿੰਦੇ ਪਾਸ਼ੰ ਕਰੋਤ ਅਗਰਣੀ ਵੈ, ਨਿਰਾਸੰ ਆਸ ਪੂਰਣੈ, ਨਿਰਤਨ ਭੈੰਗ ਤਨਵੰਤੇ, ਰੋਗੀਆਂ ਰੋਗ ਖੰਡਣੇ। ਕੋਈ ਰੋਗ ਨਹੀਂ ਹਟਦਾ, ਸੇਵਾ ਕਰਕੇ ਵਿਸ਼ਵਾਸ ਰੱਖ ਕੇ ਅਰਦਾਸ ਕਰ। ਸੁਰਤ ਜੋੜਨੀ ਚਾਹੁੰਦੇ। ਭਗਤਿਆਂ ਭਗਤ ਦਾਨੰ RAM ਨਾਮ ਗੁਣ ਕੀਰਤਨ, ਪਾਰ ਬ੍ਰਹਮ ਪੁਰਖ ਦਾਤਾਰੈ, ਨਾਨਕ ਗੁਰ ਸੇਵਾ ਕਿਨੇ ਨਾ ਲੱਭਤੇ। ਕਿਹੜੀ ਚੀਜ਼ ਹੈ ਜਿਹੜੀ ਸੇਵਾ ਚੋਂ ਨਹੀਂ ਲੱਭਦੀ? ਸੱਜਣਾ ਸੇਵਾ ਕਰਕੇ ਮੰਗ, ਅਰਦਾਸ ਕਰ, ਪਰ ਨਿੰਦਿਆ ਤੇ ਚੁਗਲੀ ਛੱਡ, ਫਿਰ ਜੋ ਮੰਗੋਗੇ ਉਹ ਮਿਲਦਾ ਹੈ। ਨਾਨਕ ਗੁਰ ਸੇਵਾ ਕਿਨੇ ਨਾ ਲੱਭਤੇ, ਕਿਹੜੀ ਚੀਜ਼ ਜਿਹੜੀ ਸੇਵਾ ਚੋਂ ਨਹੀਂ ਲੱਭਦੀ? ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਹੁਣ ਇੱਕ ਪੰਕਤੀ ਸੁਣਿਓ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸਵਾਲ ਕੀਤਾ ਔਰ ਪਾਤਸ਼ਾਹ ਨੇ ਉਹ ਸਵਾਲ ਭਾਈ ਨੰਦ ਲਾਲ ਅੱਗੇ ਰੱਖਿਆ। ਕਹਿੰਦੇ ਨੰਦ ਲਾਲ, ਇਹ ਹੁਕਮਨਾਮਾ ਵੀ ਆਇਆ, ਪੜ੍ਹਿਆ ਤੁਸੀਂ, ਜੇ ਧਰਤੀ ਦੇ ਵਿੱਚ ਪਾਣੀ ਹੈ ਫਿਰ ਰੱਬ ਨੂੰ ਮੀਂਹ ਪਾਉਣ ਦੀ ਕੀ ਲੋੜ ਹੈ? ਜੇ ਸਾਰਿਆਂ ਵਿੱਚ ਹੀ ਰੱਬ ਹੈ, ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀ। ਜੇ ਸਾਰਿਆਂ ਵਿੱਚ ਰੱਬ ਹੈ ਫਿਰ ਰੱਬ ਨੂੰ ਸੰਤ ਪੈਦਾ ਕਰਨ ਦੀ ਕੀ ਲੋੜ ਹੈ? ਸੰਤ ਰੱਬ ਨਾਲ ਜੋੜਦੇ ਨੇ, ਪਰ ਸੰਤ ਪੈਦਾ ਕਰਨ ਦੀ ਰੱਬ ਨੂੰ ਕੀ ਲੋੜ ਹੈ? ਜੇ ਸਾਰਿਆਂ ਵਿੱਚ ਹੀ ਰੱਬ ਹੈ ਫਿਰ ਸੰਤ ਕਿਉਂ ਪੈਦਾ ਕੀਤੇ? ਜਦੋਂ ਪਾਤਸ਼ਾਹ ਨੇ ਸਵਾਲ ਭਾਈ ਨੰਦ ਲਾਲ ਨੂੰ ਰੱਖਿਆ, ਕਹਿੰਦੇ ਨੰਦ ਲਾਲ ਇਹਦਾ ਜਵਾਬ ਦੇ, ਸੰਗਤ ਨੂੰ ਪਤਾ ਲੱਗੇ। ਤਾਂ ਉਹਨੇ ਹੱਥ ਜੋੜ ਕੇ ਕਿਹਾ, ਮਹਾਰਾਜ ਜਵਾਬ ਤਾਂ ਤੁਸੀਂ ਦਿੱਤਾ ਹੋਇਆ ਹੈ, ਮੈਨੂੰ ਤਾਂ ਵਡਿਆਈ ਦੇ ਰਹੇ ਹੋ। ਮਹਾਰਾਜ ਜਵਾਬ ਤਾਂ ਤੁਸੀਂ ਆਪ ਦਿੱਤਾ ਹੋਇਆ ਹੈ, ਮੈਨੂੰ ਤਾਂ ਨਿਮਾਣੇ ਜਿਹੇ ਨੂੰ ਵਡਿਆਈ ਦੇ ਰਹੇ ਹੋ। ਹੁਣ ਉਹ ਸਵਾਲ ਕੀ ਸੀ ਸੁਣਿਓ। ਭਾਈ ਨੰਦ ਲਾਲ ਨੇ ਪਹਿਲਾਂ ਸਵਾਲ ਲਿਖਿਆ, ਕਹਿੰਦੇ ਕਿ ਦਰ ਦਹਰ ਖੁਦਾ ਮਰਦਾ ਨਾਮ ਦੇ ਅੰਦ। ਦਰ ਦਹਰ ਦਾ ਅਰਥ ਦੁਨੀਆ ਵਿੱਚ, ਦੁਨੀਆ ਵਿੱਚ ਖੁਦਾ ਮਰਦ, ਰੱਬ ਦੇ ਸੰਤ ਕਿਉਂ ਆਉਂਦੇ ਨੇ? ਕਿ ਦਰ ਦਹਰ ਖੁਦਾ ਮਰਦਾ ਨਾਮ ਦੇ ਅੰਦ। ਕਹਿੰਦੇ ਮਹਾਰਾਜ ਇਹਦਾ ਜਵਾਬ ਤੁਸੀਂ ਦਿੱਤਾ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਕਿ ਜੇ ਧਰਤੀ ਵਿੱਚ ਪਾਣੀ ਹੈ ਫਿਰ ਰੱਬ ਨੂੰ ਮੀਂਹ ਪਾਉਣ ਦੀ ਕੀ ਲੋੜ ਹੈ? ਜੈਸੇ ਧਰਤੀ ਉੱਪਰ ਮੇਘਲਾ ਵਰਸਤ ਹੈ, ਕਿਆ ਧਰਤੀ ਮਧੇ ਪਾਣੀ ਨਹੀਂ? ਕਹਿੰਦੇ ਕੀ ਧਰਤੀ 'ਚ ਪਾਣੀ ਨਹੀਂ ਹੈ? ਜਾਂ ਧਰਤੀ ਮਧੇ ਪਾਣੀ ਪ੍ਰਗਾਸਿਆ, ਬਿਨ ਪਗਾ ਵਰਸਤ ਫਿਰਾਹੀ। ਕਹਿੰਦੇ ਜੇ ਧਰਤੀ ਵਿੱਚ ਪਾਣੀ ਹੈ ਫਿਰ ਵੀ ਰੱਬ ਮੀਂਹ ਪਾਉਂਦਾ, ਪਤਾ ਕਿਉਂ? ਸੱਜਣੋਂ ਧਰਤੀ ਚੋਂ ਪਾਣੀ ਕੱਢ ਕੇ ਖੇਤੀ ਸਿੰਜੀ ਜਾ ਸਕਦੀ ਹੈ, ਪਸ਼ੂਆਂ ਪੰਛੀਆਂ ਜਾਨਵਰ ਬੰਦਿਆਂ ਦੀ ਪਿਆਸ ਬੁਝਾਈ ਜਾ ਸਕਦੀ ਹੈ, ਪਰ ਉੱਚੇ ਪਰਬਤ ਪਹਾੜਾਂ ਉੱਤੇ ਧਰਤੀ ਚੋਂ ਕੱਢ ਕੇ ਪਾਣੀ ਪਹੁੰਚਾਇਆ ਨਹੀਂ ਜਾ ਸਕਦਾ। ਪਰਬਤਾਂ ਉੱਤੇ ਹਰਿਆਵਲ ਪੈਦਾ ਕਰਨ ਲਈ ਰੱਬ ਨੂੰ ਮੀਂਹ ਪਾਉਣਾ ਪੈਂਦਾ। ਸਮੁੰਦਰ ਚੋਂ ਪਾਣੀ ਚੁੱਕ ਕੇ ਉੱਚੇ ਪਰਬਤਾਂ ਤੇ ਪਾਉਂਦਾ, ਉੱਚੇ ਉੱਚੇ ਪਹਾੜ ਤੁਹਾਨੂੰ ਹਰੇ ਭਰੇ ਨਜ਼ਰ ਆਉਣਗੇ। ਕਾਹਦੇ ਕਰਕੇ? ਰੱਬ ਨੇ ਮੀਂਹ ਪਾਤਾ ਉੱਥੇ।
ਧਰਤੀ ਚੋਂ ਪਾਣੀ ਕੱਢ ਕੇ ਪਹਾੜ ਤੇ ਥੋੜ੍ਹੀ ਪਹੁੰਚਾਇਆ ਜਾ ਸਕਦਾ। ਉੱਚੇ ਪਰਬਤ ਪਹਾੜਾਂ ਉੱਤੇ ਪਾਣੀ ਨਹੀਂ ਪਹੁੰਚਾਇਆ ਜਾ ਸਕਦਾ। ਇਸ ਲਈ ਰੱਬ ਧਰਤੀ ਤੋਂ ਪਾਣੀ ਚੁੱਕ ਕੇ ਪਰਬਤਾਂ ਉੱਤੇ ਵੀ ਹਰਿਆਵਲ ਪੈਦਾ ਕਰ ਦਿੰਦਾ ਹੈ। ਇੱਦਾਂ ਇਸ ਸੰਸਾਰ ਵਿੱਚ ਹੰਕਾਰੀ, ਵਿਕਾਰੀ, ਲੋਭੀ ਬੰਦਿਆਂ ਤੋਂ ਰੱਬ ਕੋਸਾਂ ਦੂਰ ਹੈ। ਹੰਕਾਰੀ ਤੇ ਵਿਕਾਰੀਆਂ ਨੂੰ ਤਾਰਨ ਵਾਸਤੇ ਰੱਬ ਨੂੰ ਧਰਤੀ ਤੇ ਸੰਤ ਘੱਲਣੇ ਪੈਂਦੇ ਨੇ। ਸਾਧੂ ਵਿਕਾਰੀ ਤੋਂ ਵਿਕਾਰੀ ਬੰਦੇ ਨੂੰ ਵੀ ਮਿਲ ਜਾਏ, ਉਹਦਾ ਵੀ ਜੀਵਨ ਪਾਰ ਉਤਾਰਾ ਕਰ ਦਿੰਦਾ। ਆਮ ਵਿਕਾਰੀ ਬੰਦਾ ਪਾਰ ਨਹੀਂ ਲੰਘ ਸਕਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੋ, ਗਣਕਾ ਨੂੰ ਪਾਪਣ ਲਿਖਿਆ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ, ਬੇਸ਼ਵਾ ਸੀ, ਵਿਕਾਰਾਂ ਨਾਲ ਭਰੀ ਹੈ। ਤੇ ਭਾਈ ਗੁਰਦਾਸ ਸਾਹਿਬ ਲਿਖਦੇ, ਗਣਕਾ ਪਾਪਣ ਹੋਏ ਕੈ ਪਾਪਾਂ ਦਾ ਗਲਹਾਰ ਪਰੋਤਾ। ਤੇ ਉਧਾਰ ਪਤਾ ਕਿਵੇਂ ਹੋਇਆ? ਮਹਾਪੁਰਖ ਅਚਾਨਚੱਕ ਗਣਕਾ ਬਾੜੇ ਆਏ ਖਲੋਤਾ। ਇੱਕ ਮਹਾਂਪੁਰਖ, ਇੱਕ ਸਾਧੂ ਗਣਕਾ ਦੇ ਦਰਵਾਜ਼ੇ ਤੇ ਆ ਗਿਆ ਤੇ ਉਹਨੇ ਗਣਕਾ ਨੇ ਮੋਹਰਿਓਂ ਆਵਾਜ਼ ਦੇ ਕੇ ਕਿਹਾ, ਬਾਬਾ ਤੂੰ ਕਿੱਥੇ ਆ ਗਿਆ? ਮੇਰੇ ਤਾਂ ਦਰਵਾਜ਼ੇ ਮੋਹਰਿਓਂ ਕੋਈ ਲੰਘ ਜਾਓ ਬੰਦਾ ਬਦਨਾਮ ਹੋ ਜਾਂਦਾ, ਤੂੰ ਚਿੱਟੇ ਕੱਪੜੇ ਪਾ ਕੇ ਮੇਰੇ ਦਰਵਾਜ਼ੇ ਤੇ ਖਲੋ ਗਿਆ। ਕੋਈ ਆਮ ਬੰਦਾ ਮੇਰੇ ਘਰ ਵੱਲੋਂ ਲੰਘ ਜਾਏ ਬਦਨਾਮ ਹੋ ਜਾਂਦਾ ਕਿ ਵੇਸ਼ਵਾ ਦੇ ਘਰ ਵੱਲੋਂ ਆਇਆ, ਤੂੰ ਦਰਵਾਜ਼ੇ ਤੇ ਕਿਵੇਂ ਖਲੋ ਗਿਆ? ਸਾਧੂ ਨੇ ਬੜੇ ਪਿਆਰ ਨਾਲ ਕਿਹਾ, ਧੀਏ, ਚੰਗੇ ਮਾੜੇ ਸਭ ਰੱਬ ਨੇ ਬਣਾਏ ਨੇ। ਜਦੋਂ ਸਾਧੂ ਦੀ ਜ਼ੁਬਾਨ ਤੋਂ ਧੀ ਸ਼ਬਦ ਸੁਣਿਆ ਨਾ, ਗਣਕਾ ਵੇਸ਼ਵਾ ਦੇ ਅੰਦਰ ਵਿਰਾਗ ਪੈਦਾ ਹੋ ਗਿਆ। ਉਹਨੇ ਹੱਥ ਜੋੜ ਕੇ ਕਿਹਾ, ਬਾਬਾ ਤੇਰੇ ਨਾਲੋਂ ਵੱਡੀਆਂ ਉਮਰਾਂ ਦੇ ਲੋਕ ਇੱਥੇ ਆਉਂਦੇ ਨੇ, ਅੱਜ ਤੱਕ ਮੈਨੂੰ ਕਿਸੇ ਨੇ ਧੀ ਕਹਿ ਕੇ ਨਹੀਂ ਬੁਲਾਇਆ। ਤੇਰੇ ਨਾਲੋਂ ਵੱਡੀਆਂ ਉਮਰਾਂ ਦੇ ਲੋਕ ਆਉਂਦੇ ਨੇ, ਮੈਨੂੰ ਕਿਸੇ ਨੇ ਧੀ ਕਹਿ ਕੇ ਬੁਲਾਇਆ ਨਹੀਂ, ਪਹਿਲੀ ਵਾਰ ਕਿਸੇ ਨੇ ਬੇਸ਼ਵਾ ਨੂੰ ਧੀ ਕਿਹਾ। ਤੇ ਸਾਧੂ ਨੇ ਪਿਆਰ ਨਾਲ ਕਿਹਾ, ਧੀਏ, ਰੱਬ ਚਾਹਵੇ ਤੇ ਪਤਿਤਾਂ ਦਾ ਵੀ ਉਧਾਰ ਕਰ ਦਿੰਦਾ। ਬਾਬਾ ਮੇਰੇ ਕਿਵੇਂ ਹੋ ਸਕਦਾ? ਨਾ ਮੈਂ ਮੰਦਰ ਵਿੱਚ ਜਾ ਸਕਨੀ ਹਾਂ, ਲੋਕੀ ਕਹਿਣਗੇ ਵੇਸ਼ਵਾ ਹੈ, ਹੁਣ ਇਹ ਮੰਦਰ 'ਚ ਕੀ ਕਰਨ ਆਈ, ਮੇਰਾ ਕਿਵੇਂ ਉਧਾਰ ਹੋਵੇ? ਸਾਧੂ ਨੇ ਪਿੰਜਰੇ ਵਿੱਚ ਬੰਦ ਇੱਕ ਤੋਤਾ ਫੜਾ ਕੇ ਕਿਹਾ, ਲੈ ਧੀਏ, ਇਹਨੂੰ ਰਾਮ ਰਾਮ ਜਪਾਇਆ ਕਰ, ਤੇਰਾ ਉਧਾਰ ਹੋਏਗਾ। ਗਣਕਾ ਦਾ ਵੀ ਉਧਾਰ ਹੋ ਗਿਆ ਇੱਕ ਖਿੰਨ ਵਿੱਚ। ਗਣਕਾ ਪਾਰ ਲੰਘ ਗਈ ਸਾਧੂ ਦੀ ਸੰਗਤ ਕਰਕੇ। ਕਿ ਦਰ ਦਹਰ ਖੁਦਾ ਮਰਦਾਨ ਆਮਦੇ ਅੰਧ, ਤੇ ਜਵਾਬ ਕੀ ਮਿਲਿਆ? ਕਿ ਵਰਗੁਮ ਸ਼ੁੱਧਗਾਂ ਰਹਿਨਮਾ ਆਮਦੇ ਅੰਧ। ਜਿਹੜੇ ਲੋਕ ਰਸਤੇ ਤੋਂ ਭਟਕ ਜਾਂਦੇ ਨੇ ਉਹਨਾਂ ਨੂੰ ਸੱਚ ਦੇ ਮਾਰਗ ਤੇ ਪਾਉਣ ਵਾਸਤੇ ਇਸ ਧਰਤੀ ਤੇ ਰੱਬ ਨੂੰ ਸਾਧ ਪੈਦਾ ਕਰਨੇ ਪੈਂਦੇ ਨੇ। ਕੋਈ ਨਾ ਦਿਸੈ ਸਾਧ ਬਿਨ, ਕੋਈ ਨਾ ਥੰਮੈ ਸਾਧ ਬਿਨ, ਸਾਧ ਨਾ ਦਿਸੈ ਜੱਗ ਵਿੱਚ ਕੋਆ। ਧਰਤੀ ਤੇ ਮਾੜੇ ਲੋਕਾਂ ਦਾ ਉਧਾਰ ਕਰਨ ਲਈ ਸਾਧੂ ਆਉਂਦਾ ਹੈ। ਇੱਥੇ ਤੁਹਾਡੇ ਇੰਗਲੈਂਡ ਵਿੱਚ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਨੇ ਸਰੀਰ ਛੱਡਿਆ। ਮੈਂ ਉਹਨਾਂ ਦੇ ਘਰ ਗਿਆ, ਉਹ ਸੱਜਣ ਬਜ਼ੁਰਗ ਅਜੇ ਜਿਉਂਦੇ ਨੇ, ਤਾਂ ਉਹ ਮੇਰੇ ਕੋਲ ਬੈਠੇ ਅੱਖਾਂ ਭਰ ਲਈਆਂ ਉਹਨੇ। ਕਹਿੰਦੇ ਗਿਆਨੀ ਜੀ, ਲੋਕੀ ਕਹਿੰਦੇ ਤੁਹਾਡੇ ਭਾਗ ਬਹੁਤ ਵੱਡੇ, ਤੁਹਾਡੀ ਸੇਵਾ ਬਹੁਤ ਹੋਣੀ ਹੈ, ਤਾਂ ਬਾਬਾ ਈਸ਼ਰ ਸਿੰਘ ਜੀ ਤੁਹਾਡੇ ਘਰ ਆਉਂਦੇ ਸੀ, ਤਾਂ ਬਾਬਾ ਈਸ਼ਰ ਸਿੰਘ ਜੀ ਨੇ ਤੁਹਾਡੇ ਘਰ ਸਰੀਰ ਛੱਡਿਆ। ਤਾਂ ਉਹ ਬਜ਼ੁਰਗ ਰੋ ਪਿਆ, ਕਹਿੰਦਾ ਅਸੀਂ ਕੋਈ ਸੇਵਾ ਨਹੀਂ ਕੀਤੀ ਹੋਈ, ਕੋਈ ਸਾਡੀ ਸੇਵਾ ਨਹੀਂ ਵੀ ਤਾਂ ਸਾਡੇ ਘਰ ਬਾਬਾ ਈਸ਼ਰ ਸਿੰਘ ਆਏ ਨੇ, ਤਾਂ ਉਹਨਾਂ ਨੇ ਸਾਡੇ ਘਰ ਸਰੀਰ ਛੱਡਿਆ ਕਿ ਸਾਡੀ ਸੇਵਾ ਬਹੁਤ ਹੈ। ਕਹਿੰਦੇ ਨਹੀਂ, ਸਾਧੂ ਤਾਂ ਮਾੜੇ ਪਾਪੀ ਲੋਕਾਂ ਦਾ ਉਧਾਰ ਕਰਨ ਆਉਂਦੇ ਨੇ। ਕਹਿੰਦਾ ਸਾਨੂੰ ਇੰਜ ਲੱਗਦਾ ਜਿਵੇਂ ਅਸੀਂ ਪਾਪੀ ਸੀ ਤੇ ਬਾਬਾ ਈਸ਼ਰ ਸਿੰਘ ਸਾਡਾ ਉਧਾਰ ਕਰਨ ਆਏ ਸੀ। ਸਾਡੇ ਘਰ ਵੀ ਤਾਂ ਸਰੀਰ ਛੱਡਿਆ, ਇਹਨਾਂ ਦਾ ਭਲਾ ਹੋ ਜਾਏ। ਬੰਦਗੀ ਵਾਲਿਆਂ ਦੇ ਚਰਨ ਪਏ, ਸਾਡੇ ਪਾਪੀਆਂ ਦਾ ਉਧਾਰ ਹੋ ਗਿਆ। ਨਾਲੇ ਉਹ ਬਜ਼ੁਰਗ ਨੇ ਅੱਖਾਂ ਭਰ ਲਈਆਂ। ਸਾਧ ਸੰਗਤ, ਇਹ ਸੱਚ ਹੈ, ਮਾੜੇ ਤੋਂ ਮਾੜੇ ਲੋਕਾਂ ਦਾ ਵੀ ਉਧਾਰ ਸਾਧੂ ਕਰ ਦਿੰਦਾ ਹੈ। ਮਹਾਂਪੁਰਖ ਅਚਾਨਚੱਕ ਗਣਕਾ ਬਾੜੇ ਆਏ ਖਲੋਤਾ ਤੇ ਉਹਨੂੰ ਫਿਰ ਜਾਪ ਦੇ ਦਿੱਤਾ। ਅੰਤ ਕੀ ਹੋਇਆ? ਗਈ ਬੈਕੁੰਠ ਬਵਾਨ ਚੜ, ਨਰਕੈ ਵਿੱਚ ਨਾ ਖਾਧੁਸ ਗੋਤਾ। ਗਣਕਾ ਜਿਹੜੀ ਸੀ ਉਹ ਨਰਕਾਂ 'ਚ ਨਹੀਂ ਪਈ, ਉਧਾਰ ਹੋ ਗਿਆ ਸਾਧੂ ਦੀ ਸੰਗਤ ਕਰਕੇ। ਤਾਂ ਧਰਤੀ ਤੇ ਸਾਧ ਆਉਂਦੇ ਨੇ ਕਿ ਦਰ ਦਹਰ ਖੁਦਾ ਮਰਦਾਨ ਆਮਦੇ ਅੰਦ, ਕਿ ਵਰਗੁਮ ਸ਼ੁਦਗਾਂ ਰਹਿਨੁਮਾ ਆਮਦੇ ਅੰਦ। ਰਸਤੇ ਤੋਂ ਭਟਕੇ ਹੋਏ ਲੋਕਾਂ ਨੂੰ ਮਾਰਗ ਤੇ ਪਾਉਣ ਲਈ ਸਾਧੂ ਆਉਂਦਾ। ਸਾਧ ਸੰਗਤ, ਅੱਜ ਆਪਾਂ ਉਹਨਾਂ ਦੀ ਵੀ ਯਾਦ ਮਨਾ ਰਹੇ। ਸਾਰੀਆਂ ਸੰਗਤਾਂ ਦਾ ਧੰਨਵਾਦ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਇੱਕ ਪੰਕਤੀ ਕਹੋ ਪਿਆਰ ਨਾਲ, ਫਿਰ ਸਮਾਪਤੀ ਹੈ। ਇਹ ਐ ਨਾ ਸਮਝਿਆ ਕਰੋ ਵੀ ਖਰਿਆ ਕਥਾਵਾਚਕਾਂ ਨੂੰ ਐ ਗੁੱਸਾ ਆ ਜਾਂਦਾ। ਗੁੱਸਾ ਨਹੀਂ ਹੈ, ਸੰਗਤ ਵਿੱਚ ਬਹਿਣ ਦੀ ਤਰਤੀਬ ਸਹੀ ਕਰੋ। ਲੋਕੀ ਲੰਗਰਾਂ ਤੱਕ ਸੀਮਤ ਰਹਿ ਗਏ, ਸਰੋਪਿਆਂ ਤੱਕ ਸੀਮਤ ਰਹਿ ਗਏ, ਐਡੀਆਂ ਐਡੀਆਂ ਬਿਲਡਿੰਗਾਂ ਬਣਾਈਆਂ ਹੋਈਆਂ, ਮਕਸਦ ਭੁੱਲ ਗਏ ਕਿਉਂ ਆਏ ਆ। ਸਾਡਾ ਵੀ ਮਕਸਦ ਕੱਲਾ ਪੌਂਡ ਇਕੱਠੇ ਕਰਨਾ ਨਹੀਂ ਹੈ। ਜੇ ਅਸੀਂ ਕਿਸੇ ਨੂੰ ਜੋੜ ਨਾ ਸਕੇ, ਇਹ ਮਾਇਆ ਜਿਹੜੀ ਤੁਸੀਂ ਦੇਣੀ, ਇਹ ਵੀ ਸਾਡੇ ਲਈ ਜ਼ਹਿਰ ਹੈ। ਸਮਝਦੇ ਗੱਲ? ਜੇ ਕੋਈ ਨੌਕਰੀ ਕਰਕੇ ਪੈਸੇ ਲੈਂਦਾ ਤੇ ਇਮਾਨਦਾਰੀ ਨਾਲ ਨੌਕਰੀ ਨਹੀਂ ਕਰਦਾ, ਉਹ ਪੈਸੇ ਉਹਦੇ ਲਈ ਜ਼ਹਿਰ ਨੇ। ਜੇ ਅਸੀਂ ਤੁਹਾਨੂੰ ਜੋੜ ਨਾ ਸਕੇ ਸੰਗਤ ਨੂੰ, ਇਹ ਮਾਇਆ ਵੀ ਸਾਡੇ ਲਈ ਜ਼ਹਿਰ ਹੈ। ਇਸ ਲਈ ਕਹੀਦਾ ਭਾਈ ਬੈਠੋ, ਸੁਣੋ, ਸਿਮਰਨ ਕਰੋ, katha ਸੁਣੋ। ਇਹ ਨੱਠ ਭੱਜ ਵਾਲਾ ਕੰਮ, ਇਹਨੂੰ ਸਹੀ ਤਰੀਕੇ ਨਾਲ ਕਰੋ। ਸਭ ਦਾ ਧੰਨਵਾਦ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਭਾਈ ਗੁਰਰਾਜਨ ਸਿੰਘ ਜੀ, ਬੀਬੀ ਗੁਰਪ੍ਰੀਤ ਕੌਰ, ਇਹਨਾਂ ਬੱਚਿਆਂ ਦਾ ਧੰਨਵਾਦ, ਇਹਨਾਂ ਨੇ ਉੱਦਮ ਕੀਤਾ। ਪਾਤਸ਼ਾਹ ਨਜ਼ਰ ਕਰਨ, ਇਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਸਨਮਾਨਯੋਗ ਡਾਕਟਰ ਦਵਿੰਦਰ ਸਿੰਘ ਜੀ ਬੜੂ ਸਾਹਿਬ ਵਾਲੇ, ਇਹ ਮਹਾਂਪੁਰਸ਼ਾਂ ਦੀ ਜਗ੍ਹਾ ਉੱਤੇ ਵੱਡੀ ਸੇਵਾ ਨਿਭਾ ਰਹੇ ਨੇ। ਪਾਤਸ਼ਾਹ ਇਹਨਾਂ ਪਾਸੋਂ ਸੇਵਾਵਾਂ ਲੈਣ। ਮਿਲ ਕੇ ਪਿਆਰ ਨਾਲ ਕਹੋ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜੋ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ। ਆਖੋ ਸਤਨਾਮ ਸ੍ਰੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਉਹ ਪਹੁੰਚ ਗਏ ਨੇ। ਉਹਨਾਂ ਨੇ ਤੁਹਾਨੂੰ ਕੀਰਤਨ ਨਾਲ ਜੋੜਨਾ। ਗੱਜ ਕੇ ਫਤਿਹ ਬੁਲਾਓ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।